ਇਹ ਜਿਹੜੇ ਆਰਗਨਸ ਹੈਗੇ, ਜਦੋਂ ਇਹ ਠੀਕ ਕੰਮ ਕਰਨ, ਤੁਹਾਡਾ ਲੀਵਰ ਠੀਕ ਕੰਮ ਕਰੇ, ਕਿਡਨੀ ਠੀਕ ਕੰਮ ਕਰੇ, ਦਿਮਾਗ ਠੀਕ ਕੰਮ ਕਰੇ, ਖਾਣਾ ਠੀਕ ਪਚ ਜੇ, ਸਾਹ ਠੀਕ ਚੱਲਦਾ ਹੋਵੇ, ਇਹ ਸਾਰੀ ਚੀਜ਼ਾਂ ਇੱਕ ਹੀ ਕਾੜੇ ਦੇ ਨਾਲ, ਤੁਸੀਂ ਦੋ ਚਮਚ ਸਵੇਰੇ, ਦੋ ਚਮਚ ਸ਼ਾਮ ਨੂੰ ਪੀਣਾ ਹੈ, ਇਹ ਸਾਰੀ ਚੀਜ਼ਾਂ ਤੁਹਾਡੀਆਂ ਠੀਕ ਹੁੰਦੀਆਂ। ਤੇ ਜਿਹੜੀ ਹੋਰ ਪ੍ਰੋਬਲਮ ਵੀ ਹੈਗੀਆਂ, ਜਿਵੇਂ ਕੋਈ ਗੱਠ ਬਣ ਜਾਂਦੀ ਹੈ ਕਿਤੇ ਵੀ, ਲਾਈਪੋਮਾ ਬਣ ਜਾਂਦਾ ਹੈ, ਉਹਦੇ ਤੇ ਵੀ ਕੰਮ ਕਰਦਾ ਹੈ। ਐਵੇਂ ਸਾਰੀ ਚੀਜ਼ਾਂ 'ਚ ਜਿਹੜੀ ਜਿਹੜੀ ਚੀਜ਼ ਅਸੀਂ ਦਿੰਨੇ ਆ ਮਰੀਜ਼ ਨੂੰ, ਜਿਹੜੇ ਟੋਟਕੇ ਮੈਂ ਅੱਜ ਤੱਕ ਦੱਸੇ ਆ, ਜਿਹੜੀ ਉਹ ਕਾਲੀ ਡੈਰੀ ਵਾਲੀ ਟੋਟਕੇ ਦੱਸੇ ਆ, ਉਹ ਸਾਰੇ ਇਕੱਠੇ ਕਰਕੇ ਇੱਕ ਐਸਾ ਫਾਰਮੂਲਾ ਬਣਾ ਲਿਆ ਜਿਹਦੀ ਦੋ ਚਮਚ ਪੇਸ਼ੈਂਟ ਸਵੇਰੇ ਲੈ ਲੇ, ਦੋ ਚਮਚ ਸ਼ਾਮ ਨੂੰ ਲੈ ਲੇ, ਉਹ ਬਿਲਕੁਲ ਫਿਟ ਰਹੇਗਾ, ਐਵੇਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਜਿਹਨੂੰ ਖਤਰਾ ਹੈ ਕਿ ਕੋਈ ਮੈਨੂੰ ਐਸੀ ਬਿਮਾਰੀ ਨਾ ਲੱਗ ਜੇ ਜਿਹੜੀ ਨਾ ਮੁਰਾਦ ਬਿਮਾਰੀ ਹੈ, ਉਹਦੇ ਉੱਤੇ ਵੀ ਇਹ ਕੰਮ ਕਰਦਾ ਹੈ, ਕਿਉਂਕਿ ਇਹ ਬੋਡੀ ਨੂੰ ਪੂਰਾ ਐਲਕਲਾਈਨ ਬਣਾ ਦਿੰਦਾ ਹੈ। ਜਿਹੜੀ ਐਵੇਂ ਦੀ ਬਿਮਾਰੀਆਂ ਆਉਂਦੀਆਂ, ਉਹ ਤਾਂ ਆਉਂਦੀਆਂ ਜਦੋਂ ਬੋਡੀ ਦੇ ਅੰਦਰ ਐਸਿਡ ਵੱਧਦਾ ਹੈ।
ਐਲਕਲਾਈਨ ਐਸਿਡ ਕੀ ਹੁੰਦਾ ਜੀ?
ਜਦੋਂ ਸਰੀਰ ਵਿੱਚ ਐਸਿਡ ਬਣਦਾ ਹੈ, ਉਹ ਖੂਨ ਵਿੱਚ ਆ ਜਾਂਦਾ ਹੈ ਤੇ ਬੋਡੀ ਦੀ ਐਸਿਡਿਟੀ ਵੱਧਦੀ ਹੈ।
ਸਾਨੂੰ ਕਿਵੇਂ ਪਤਾ ਲੱਗੇ ਜੀ ਵੀ ਤੇਜ਼ਾਬ ਬਣਨਾ ਸ਼ੁਰੂ ਹੋ ਗਿਆ, ਐਸਿਡ ਬਣਨਾ ਸ਼ੁਰੂ ਹੋ ਗਿਆ?
ਦੇਖੋ, ਪਹਿਲੇ ਤੇ ਖਾਣਾ ਪਚਣਾ ਬੰਦ ਹੋ ਜਾਂਦਾ ਸਭ ਤੋਂ ਪਹਿਲੇ।